ਜਦ ਇਹਨਾਂ ਨੇ ਵੋਟਾਂ ਲੈਣੀਆਂ ਸੀ ਜਾਂ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ, ਪਰ ਇਹ ਸਾਢੇ ਤਿੰਨ ਸਾਲ ਹੋ ਚੱਲੇ ਨੇ ਕਿ ਸਰਕਾਰ ਨੇ ਅਜੇ ਤੱਕ ਸਾਡਾ ਵਾਅਦਾ ਨਹੀਂ ਪੂਰਾ ਕਰਿਆ।
ਅੱਗੇ ਸਰਕਾਰਾਂ ਸੀ ਜਿਹੜੀਆਂ ਕਮ ਸੇ ਕਮ ਸਾਡੇ ਨਾਲ ਮੀਟਿੰਗ ਤਾਂ ਕਰ ਲੈਂਦੇ ਸੀ, ਇਹਨਾਂ ਨੇ ਸਾਡੇ ਨਾਲ ਮੀਟਿੰਗ ਵੀ ਨਹੀਂ ਕਰਨੀ ਚਾਹੀ ਹੁਣ ਤੱਕ।
ਜਿਹੜੀ ਆਂਗਣਵਾੜੀ ਸੈਂਟਰਾਂ ਦੇ ਵਿੱਚ ਫੀਡ ਆਉਂਦੀ ਆ, ਬਹੁਤ ਹੀ ਬੇਕਾਰ ਆ। ਲੋਕ ਉਹਨਾਂ ਨੂੰ ਫੀਡ ਨੂੰ ਲੈਂਦੇ ਨਹੀਂ, ਕਿਉਂਕਿ ਬੱਚੇ ਬਿਮਾਰ ਹੁੰਦੇ ਨੇ, ਫੀਡ ਕੌੜੀ ਬਣਦੀ ਆ।
ਜਿਹਨਾਂ ਨੂੰ ਅਸੀਂ ਫੀਡ ਦਿੰਨੇ ਆ, ਇਹ ਕਹਿੰਦੇ ਨੇ ਉਹਨਾਂ ਤੋਂ O T P ਲਓ ਤੇ ਤਾਂ ਤੁਸੀਂ ਉਹਨਾਂ ਨੂੰ ਫੀਡ ਦੇਵੋ। ਗਰੀਬ ਪਰਿਵਾਰਾਂ ਕੋਲ ਤਾਂ ਕਮ ਸੇ ਕਮ ਮੋਬਾਈਲ ਵੀ ਹੈ ਨਹੀਂ, ਉਹ ਸਾਨੂੰ O T P ਕਿੱਥੋਂ ਦੇਣਗੇ?
ਜਿਹੜੀ ਈ ਕੇ ਵਾਈ ਸੀ ਆ, ਉਹ ਮੋਬਾਈਲ ਤੇ ਬੰਦ ਕੀਤੀ ਜਾਵੇ। ਜੇਕਰ ਸਾਡੇ ਤੋਂ ਪੋਸ਼ਣ ਟਰੈਕਰ ਤੇ ਕੰਮ ਕਰਨਾ ਤਾਂ ਸਾਨੂੰ ਮੋਬਾਈਲ ਦਿੱਤੇ ਜਾਣ।
ਵੈਲ ਸੈਟਲ ਬੰਦਾ ਹੈਗਾ ਜਿਹਦੇ ਕੋਲ ਮੋਬਾਈਲ ਅਵੇਲੇਬਲ ਨੇ, ਮਦਰ ਕੋਲ ਵੀ ਨੇ, ਪੇਰੈਂਟਸ ਕੋਲ, ਸਭ ਕੋਲ ਨੇ, ਤਾਂ ਉਹਨਾਂ ਨੂੰ ਆਂਗਣਵਾੜੀ ਸੈਂਟਰ 'ਚ ਬੱਚੇ ਭੇਜਣ ਦੀ ਕੀ ਜ਼ਰੂਰਤ ਆ?
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸਦੇ Ludhiana ਦੇ ਫਿਰੋਜ਼ਪੁਰ ਰੋਡ ਤੇ ਮੌਜੂਦ ਹਾਂ, ਅ, ਜਿੱਥੇ ਦੱਸਦੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਿੱਛੇ ਮਹਿਲਾਵਾਂ ਵੱਲੋਂ ਰੋਸ ਹੈ ਜਿਹੜਾ ਜਤਾਇਆ ਜਾ ਰਿਹਾ। ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਝੰਡੀਆਂ ਫੜੀਆਂ ਹੋਈਆਂ ਨੇ। ਸੋ ਦੱਸਦੀ ਆਂਗਣਵਾੜੀ ਮੁਲਾਜ਼ਮ ਜਿਹੜੇ ਨੇ ਯੂਨੀਅਨ, ਉਹਨਾਂ ਵੱਲੋਂ ਲਗਾਤਾਰ ਰੋਸ ਉਹ ਜਤਾਇਆ ਜਾ ਰਿਹਾ ਹੈ। ਮੇਨ ਹਾਈਵੇ ਰੋਡ ਤੇ ਫਿਰੋਜ਼ਪੁਰ ਰੋਡ ਦੀ ਜੇਕਰ ਅ, ਗੱਲ ਕਰੀਏ ਤੇ ਫਿਰੋਜ਼ਪੁਰ ਰੋਡ ਤੇ ਦੇਖ ਸਕਦੇ ਹੋ ਕਿ ਹਾਲਾਤ ਜਿਹੜੇ ਕੀ ਬਣੇ ਹੋਏ ਨੇ। ਇੱਕ ਪਾਸੇ ਪੁਲਿਸ ਪ੍ਰਸ਼ਾਸਨ ਜਿਹੜੀ ਹੈ ਉਹ ਲੱਗੀ ਹੋਈ ਹੈ ਟ੍ਰੈਫਿਕ ਨੂੰ ਸੰਭਾਲਦੇ ਹੋਏ, ਕਿਉਂਕਿ ਲਾਅ ਐਂਡ ਆਰਡਰ ਦੀ ਜਿਹੜੀ ਹੈ ਪਾਲਣਾ ਕਰ ਰਹੀ ਹੈ, ਤਾਂ ਦੂਜੇ ਪਾਸੇ ਮਹਿਲਾਵਾਂ ਵੱਲੋਂ ਜਿਹੜਾ ਰੋਸ ਹੈ ਉਹ ਜਤਾਇਆ ਜਾ ਰਿਹਾ, ਕਿਉਂਕਿ ਦੱਸਦੇ ਹੈ ਕਿ Ludhiana ਦੇ ਵਿੱਚ ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਨੇ ਤੇ ਉਸ ਤੋਂ ਬਾਅਦ ਲਗਾਤਾਰ ਉਹਦੀਆਂ ਤਿਆਰੀਆਂ ਚੱਲ ਰਹੀਆਂ ਨੇ, ਪਰ ਦੂਜੇ ਪਾਸੇ ਅ, ਸਰਕਾਰ ਤੋਂ ਲਗਾਤਾਰ ਮੰਗ ਕਰਨ ਵਾਲੀਆਂ ਮਹਿਲਾਵਾਂ ਜਿਹੜੀਆਂ ਨੇ ਉਹਨਾਂ ਵੱਲੋਂ ਰੋਸ ਜਤਾਇਆ ਜਾ ਰਿਹਾ। ਗੱਲਬਾਤ ਕਰ ਲੈਣੇ ਆ।
ਜਦ ਇਹਨਾਂ ਨੇ ਵੋਟਾਂ ਲੈਣੀਆਂ ਸੀ ਜਾਂ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ, ਪਰ ਇਹ ਸਾਢੇ ਤਿੰਨ ਸਾਲ ਹੋ ਚੱਲੇ ਨੇ ਕਿ ਸਰਕਾਰ ਨੇ ਅਜੇ ਤੱਕ ਸਾਡਾ ਵਾਅਦਾ ਨਹੀਂ ਪੂਰਾ ਕਰਿਆ। ਜਿਹੜੀ ਆਂਗਣਵਾੜੀ ਸੈਂਟਰਾਂ ਦੇ ਵਿੱਚ ਫੀਡ ਆਉਂਦੀ ਆ, ਬਹੁਤ ਹੀ ਬੇਕਾਰ ਆ। ਲੋਕ ਉਹਨਾਂ ਨੂੰ ਫੀਡ ਨੂੰ ਲੈਂਦੇ ਨਹੀਂ, ਕਿਉਂਕਿ ਬੱਚੇ ਬਿਮਾਰ ਹੁੰਦੇ ਨੇ, ਫੀਡ ਕੌੜੀ ਬਣਦੀ ਆ। ਇਸ ਕਰਕੇ ਜਿਹੜਾ ਅਸੀਂ ਅੱਜ ਇੱਥੇ ਜਿਮਨੀ ਚੋਣਾਂ ਦੇ ਵਿੱਚ ਸੰਜੀਵ ਅਰੋੜਾ ਦੇ ਖਿਲਾਫ ਇੱਥੇ ਧਰਨਾ ਲਾਇਆ, ਜਿਹੜਾ ਸਾਡਾ ਮੋਬਾਈਲ ਤੇ ਐਫ ਆਰ ਐਸ ਆ, ਇਹ ਬੰਦ ਕੀਤੀ ਜਾਵੇ। ਜਿਹੜੀ ਈ ਕੇ ਵਾਈ ਸੀ ਆ, ਉਹ ਮੋਬਾਈਲ ਤੇ ਬੰਦ ਕੀਤੀ ਜਾਵੇ। ਜੇਕਰ ਸਾਡੇ ਤੋਂ ਪੋਸ਼ਣ ਟਰੈਕਰ ਤੇ ਕੰਮ ਕਰਨਾ ਤਾਂ ਸਾਨੂੰ ਮੋਬਾਈਲ ਦਿੱਤੇ ਜਾਣ। ਅਸੀਂ ਆਪਣੇ ਜਿਹੜੇ ਪਰਸਨਲ ਫੋਨ ਨੇ, ਉਹਨਾਂ ਨੂੰ ਅਸੀਂ ਵਰਤਦੇ ਹਾਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਜੇਕਰ ਪੋਸ਼ਣ ਟਰੈਕਰ ਦਾ ਕੰਮ ਕਰਨਾ ਤਾਂ ਸਾਨੂੰ ਫੋਨ ਦਿੱਤੇ ਜਾਣ।
ਅਸੀਂ ਉਹਨਾਂ ਦਾ ਸਰਕਾਰਾਂ ਦਾ ਜਲੂਸ ਕੱਢਣਾ ਚਾਹੁੰਦੇ ਆ ਕਿ ਸਾਡੀ ਅੱਜ ਤੱਕ ਇਹਨਾਂ ਨੇ ਕਿਸੇ ਨੇ ਵੀ ਮੀਟਿੰਗ ਨਹੀਂ ਰੱਖੀ ਕੋਈ ਵੀ। ਅੱਗੇ ਸਰਕਾਰਾਂ ਸੀ ਜਿਹੜੀਆਂ ਕਮ ਸੇ ਕਮ ਸਾਡੇ ਨਾਲ ਮੀਟਿੰਗ ਤਾਂ ਕਰ ਲੈਂਦੇ ਸੀ, ਇਹਨਾਂ ਨੇ ਸਾਡੇ ਨਾਲ ਮੀਟਿੰਗ ਵੀ ਨਹੀਂ ਕਰਨੀ ਚਾਹੀ ਹੁਣ ਤੱਕ। ਪਰ ਸਾਡੇ ਤੇ ਕੰਮ ਦਾ ਇੰਨਾ ਜ਼ੋਰ ਪਾਇਆ ਜਾਂਦਾ, ਹਰ ਇੱਕ ਗੱਲ ਤੇ ਐਮ ਆਰ ਐਸ, ਜਿਵੇਂ ਕਹਿੰਦੇ ਨੇ ਐਫ ਆਰ ਐਸ ਦਾ, ਫਿਰ O T P ਦਾ, ਵੀ ਲੋਕਾਂ ਤੋਂ ਗਰੀਬ ਜਿਹੜੇ ਪਰਿਵਾਰ ਨੇ ਸਾਡੇ ਨਾਲ ਤਾਲੁਕਤ ਰੱਖਦੇ ਨੇ, ਜਿਨ੍ਹਾਂ ਨੂੰ ਅਸੀਂ ਫੀਡ ਦਿੰਨੇ ਆ, ਇਹ ਕਹਿੰਦੇ ਨੇ ਉਹਨਾਂ ਤੋਂ O T P ਲਓ ਤੇ ਤਾਂ ਤੁਸੀਂ ਉਹਨਾਂ ਨੂੰ ਫੀਡ ਦੇਵੋ। ਗਰੀਬ ਪਰਿਵਾਰਾਂ ਕੋਲ ਤਾਂ ਕਮ ਸੇ ਕਮ ਮੋਬਾਈਲ ਵੀ ਹੈ ਨਹੀਂ, ਉਹ ਸਾਨੂੰ O T P ਕਿੱਥੋਂ ਦੇਣਗੇ?
ਸਾਡਾ ਧਰਨਾ ਸੀ, ਉਹ ਜਿਹੜੀਆਂ ਜਿਮਨੀ ਚੋਣਾਂ ਇੱਥੇ ਇਸ ਹਲਕੇ ਦੇ ਵਿੱਚ ਹੋ ਰਹੀਆਂ, ਉਹਦੇ ਖਿਲਾਫ ਅਸੀਂ ਸ- ਸਰ- ਅਸੀਂ ਸਾਰੇ ਲੋਕਾਂ ਨੂੰ ਜਾਗਰੂਕ ਕਰਨ ਆਏ ਆ ਕਿ ਇਹ ਸਰਕਾਰਾਂ ਅਸਲ ਦੇ ਵਿੱਚ ਕੀ ਨੇ ਤੇ ਲੋਕਾਂ ਦੇ ਸਾਹਮਣੇ ਕੀ ਨੇ। ਇਹ ਸਰਕਾਰਾਂ ਜਿਹੜੀ ਆਂਗਣਵਾੜੀ ਦੇ ਥਰੂ ਇੱਕ ਛੇ ਸੌ ਗ੍ਰਾਮ ਫੀਡ ਦੇ ਕੇ ਚਾਰ ਚਾਰ ਫੋਟੋਆਂ ਕੈਪਚਰ ਕਰਨ ਨੂੰ ਕਹਿ ਰਹੇ ਆ। ਇੱਕ ਮਜ਼ਦੂਰ ਜਿਹੜੀ ਕਿ ਆਪਣਾ ਬੱਚਾ ਆਂਗਣਵਾੜੀ ਦੇ ਵਿੱਚ ਛੱਡ ਕੇ ਬਾਹਰ ਕੰਮ ਕਰਨ ਜਾ ਰਹੀ ਆ, ਜਿਹਦੇ ਕੋਲ ਮੋਬਾਈਲ ਅਵੇਲੇਬਲ ਨਹੀਂ ਆ, ਸਰਕਾਰ ਉਹਦੀ ਈ ਕੇ ਵਾਈ ਸੀ ਕਰਨ ਵਾਸਤੇ ਕਹਿ ਰਹੀ ਆ। ਠੀਕ ਹੈ, ਸਰਕਾਰ ਕਹਿ ਰਹੀ ਹੈ ਕਿ ਉਹਦੀ ਈ ਕੇ ਵਾਈ ਸੀ ਕਰੋ। ਉਹੀ ਬੰਦਾ ਹੋਣਾ ਚਾਹੀਦਾ ਜਿਹੜਾ ਫੀਡ ਲੈਣ ਆਂਦਾ। ਜੇ ਕੋਈ ਇੰਨਾ ਗਰੀਬ ਬੰਦੇ, ਕੋਈ ਇੰਨਾ ਜ਼ਿਆਦਾ ਵੈਲ ਸੈਟਲ ਬੰਦਾ ਹੈਗਾ ਜਿਹਦੇ ਕੋਲ ਮੋਬਾਈਲ ਅਵੇਲੇਬਲ ਨੇ, ਮਦਰ ਕੋਲ ਵੀ ਨੇ, ਪੇਰੈਂਟਸ ਕੋਲ, ਸਭ ਕੋਲ ਨੇ, ਤਾਂ ਉਹਨਾਂ ਨੂੰ ਆਂਗਣਵਾੜੀ ਸੈਂਟਰ 'ਚ ਬੱਚੇ ਭੇਜਣ ਦੀ ਕੀ ਜ਼ਰੂਰਤ?